ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸਕੱਤਰ ਪ੍ਰਤਾਪ ਸਿੰਘ ਨੇ 3 ਨਵੰਬਰ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਵਿੱਚ ਹੋਣ ਵਾਲੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਚੋਣ ਨੂੰ ਲੈ ਕੇ ਵੱਡਾ ਖੁਲਾਸਾ ਕੀਤਾ ਹੈ। ਉਹਨਾਂ ਕਿਹਾ ਕਿ ਇਸ ਵਾਰ ਸਰਬ ਸੰਮਤੀ ਦੇ ਨਾਲ ਪ੍ਰਧਾਨ ਚੁਣਨ ਦੀ ਪੂਰੀ ਸੰਭਾਵਨਾ ਹੈ ਤੇ ਸੰਭਵ ਹੈ ਕਿ ਮੌਜੂਦਾ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਨਾਂ ਤੇ ਇੱਕ ਮਤ ਦੇ ਨਾਲ ਮੋਹਰ ਲੱਗੇਗੀ। ਮੁੱਖ ਸਕੱਤਰ ਪ੍ਰਤਾਪ ਸਿੰਘ ਨੇ ਪ੍ਰਧਾਨ ਦੀ ਚੋਣ ਸੰਬੰਧੀ ਪੂਰੀ ਪ੍ਰਕਿਰਿਆ ਦੀ ਜਾਣਕਾਰੀ ਦਿੱਤੀ ਕਿ ਸ਼੍ਰੋਮਣੀ ਕਮੇਟੀ ਹਰ ਸਾਲ ਦੋ ਮੁੱਖ ਇਜਲਾਸ ਕਰਦੀ ਹੈ, ਇੱਕ ਅਹੁਦੇਦਾਰਾਂ ਦੀ ਚੋਣ ਲਈ ਤੇ ਦੂਜਾ ਬਜਟ ਪਾਸ ਕਰਨ ਲਈ। ਇਸ ਵਾਰ ਪ੍ਰਧਾਨਗੀ ਦੀ ਚੋਣ ਦਾ ਇਜਲਾਸ ਅੱਜ ਯਾਨੀ ਕਿ 3 ਨਵੰਬਰ ਨੂੰ ਹੋਵੇਗਾ, ਜਿਸ ਵਿੱਚ ਲਗਭਗ 148 ਮੈਂਬਰ ਹਾਜ਼ਰ ਰਹਿਣਗੇ। ਸ਼੍ਰੋਮਣੀ ਕਮੇਟੀ ਦੇ ਕੁੱਲ 185 ਮੈਂਬਰਾਂ ਵਿੱਚੋਂ 170 ਚੁਣੇ ਹੋਏ ਨੇ ਤੇ 15 ਨਾਮਜ਼ਦ ਮੈਂਬਰ ਨੇ, ਜਿਨ੍ਹਾਂ ਵਿੱਚੋਂ ਕੁਝ ਦੇਹਾਂਤ ਹੋ ਚੁੱਕਿਆ ਹੈ ਤੇ ਕੁਝ ਅਸਤੀਫੇ ਦੇ ਚੁੱਕੇ ਨੇ। ਜੇ ਸਰਬਸੰਮਤੀ ਨਾਲ ਫੈਸਲਾ ਹੋ ਗਿਆ ਤਾਂ ਚੋਣ ਦੀ ਲੋੜ ਨਹੀਂ ਪਵੇਗੀ, ਨਹੀਂ ਤਾਂ ਪ੍ਰਕਿਰਿਆ ਅਨੁਸਾਰ ਬੈਲਟ ਪੇਪਰ ਰਾਹੀਂ ਚੋਣ ਕਰਵਾਈ ਜਾਏਗੀ। ਜਿਵੇਂ ਹੀ ਮੌਜੂਦਾ ਪ੍ਰਧਾਨ ਚੋਣ ਪ੍ਰਕਿਰਿਆ ਸ਼ੁਰੂ ਕਰਨ ਦੀ ਬੇਨਤੀ ਕਰਨਗੇ, ਮੈਂਬਰ ਆਪਣੇ ਉਮੀਦਵਾਰਾਂ ਦੇ ਨਾਮ ਪੇਸ਼ ਕਰਨਗੇ ਅਤੇ ਜੇ ਕਿਸੇ ਹੋਰ ਵੱਲੋਂ ਕੋਈ ਪ੍ਰਸਤਾਵ ਨਾ ਆਇਆ ਤਾਂ ਜੈਕਾਰਿਆਂ ਨਾਲ ਪ੍ਰਧਾਨਗੀ ਦੀ ਮੋਹਰ ਲੱਗ ਜਾਵੇਗੀ। ਮੁੱਖ ਸਕੱਤਰ ਨੇ ਆਖਿਆ ਕਿ ਮੇਰੀ ਗੁਰਮਤਿ ਚਰਨਾਂ 'ਚ ਅਰਦਾਸ ਹੈ ਕਿ ਪੰਥ ਵਿੱਚ ਏਕਤਾ ਬਣੀ ਰਹੇ, ਕਿਉਂਕਿ ਏਕਤਾ ਹੀ ਸਾਡੀ ਤਾਕਤ ਹੈ। ਜੇ ਪ੍ਰਧਾਨਗੀ ਦੀ ਚੋਣ ਸਰਬਸੰਮਤੀ ਨਾਲ ਹੋ ਜਾਵੇ ਤਾਂ ਇਹ ਪੰਥਕ ਏਕਤਾ ਵੱਲ ਇੱਕ ਵੱਡਾ ਕਦਮ ਹੋਵੇਗਾ। ਉਹਨਾਂ ਨੇ ਜਾਣਕਾਰੀ ਦਿੱਤੀ ਕਿ ਇਹ ਪ੍ਰਕਿਰਿਆ ਦੁਪਹਿਰ 12 ਵਜੇ ਸ਼ੁਰੂ ਹੋਵੇਗੀ, ਜਿਸ ਤੋਂ ਪਹਿਲਾਂ ਗੁਰੂ ਮਹਾਰਾਜ ਦਾ ਪ੍ਰਕਾਸ਼ ਅਤੇ ਮੁਖਵਾਕ ਪਾਠ ਹੋਵੇਗਾ। ਉਸ ਤੋਂ ਬਾਅਦ ਅਰਦਾਸ ਕਰਕੇ ਚੋਣ ਦੀ ਕਾਰਵਾਈ ਸ਼ੁਰੂ ਕੀਤੀ ਜਾਵੇਗੀ। ਸਮੂਹ ਪ੍ਰਕਿਰਿਆ ਲਾਈਵ ਪ੍ਰਸਾਰਿਤ ਕੀਤੀ ਜਾਵੇਗੀ ਤਾਂ ਜੋ ਸੰਗਤ ਪਾਰਦਰਸ਼ੀ ਢੰਗ ਦੇ ਨਾਲ ਪੂਰੇ ਇਜਲਾਸ ਦੀ ਜਾਣਕਾਰੀ ਪ੍ਰਾਪਤ ਕਰ ਸਕੇ। ਇਸ ਤੋਂ ਇਲਾਵਾ ਮੁੱਖ ਸਕੱਤਰ ਨੇ ਹੋਰ ਕਿਹੜੀ ਜਾਣਕਾਰੀ ਦਿੱਤੀ ਹੈ, ਤੁਸੀਂ ਇੱਕ ਵਾਰ ਉਹ ਵੀ ਸੁਣੋ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਦੋ ਇਜਲਾਸ ਕੀਤੇ ਜਾਂਦੇ ਨੇ, ਇੱਕ ਅਹੁਦੇਦਾਰਾਂ ਦੀ ਚੋਣ ਦਾ, ਇੱਕ ਬਜਟ ਪਾਸ ਕਰਨ ਦਾ। ਇਸ ਤੋਂ ਇਲਾਵਾ ਕੋਈ ਪੰਥਕ ਵਿਚਾਰਾਂ ਕਰਨੀਆਂ ਹੋਣ ਤਾਂ ਕੋਈ ਇਜਲਾਸ ਕੀਤਾ ਜਾਂਦਾ। ਪ੍ਰਧਾਨਗੀ ਚੋਣ ਦਾ ਜਿਹੜਾ ਇਜਲਾਸ ਆ, ਉਹ ਅਕਤੂਬਰ ਤੋਂ ਨਵੰਬਰ ਦੇ ਵਿੱਚ ਜਿਹੜਾ ਕਿਸੇ ਵੀ ਸਮੇਂ ਹੋ ਸਕਦਾ। ਜਿਹੜਾ ਬਜਟ ਇਜਲਾਸ ਹੁੰਦਾ, ਉਹ ਮਾਰਚ ਮਹੀਨੇ 'ਚ ਹੁੰਦਾ। ਇਸ ਸਾਲ ਵੀ ਜਿਹੜੀ ਅਹੁਦੇਦਾਰਾਂ ਦੀ ਚੋਣ ਆ, ਉਹਦਾ ਇਜਲਾਸ 3 ਨਵੰਬਰ ਨੂੰ ਤੇਜਾ ਸਿੰਘ ਸਮੁੰਦਰੀ ਹਾਲ 'ਚ ਹੋ ਰਿਹਾ। ਇਸ ਵਾਰ ਜਿਹੜੇ ਸਾਡੇ ਕੋਲ 100 ਜਿਹੜੇ ਇਸ ਹਾਊਸ ਦੇ ਮੈਂਬਰ ਨੇ, ਉਹ 185 ਮੈਂਬਰ ਨੇ, ਜਿਨ੍ਹਾਂ ਚੋਂ 170 ਜਿਹੜੇ ਚੁਣ ਕੇ ਆਏ ਸੀ ਤੇ 15 ਨਾਮਜ਼ਦ ਸੀਗੇ। ਇਹਨਾਂ ਵਿੱਚੋਂ 33 ਮੈਂਬਰ ਜਿਹੜੇ ਉਹ ਗੁਰੂ ਚਰਨਾਂ 'ਚ ਜਾ ਬਿਰਾਜੇ ਨੇ ਤੇ 4 ਮੈਂਬਰ ਜਿਹੜੇ ਉਹ ਅਸਤੀਫਾ ਦੇ ਗਏ ਨੇ। ਇਸ ਹਾਊਸ ਦੇ ਹੁਣ ਜਿਹੜੇ ਲਗਭਗ 148 ਮੈਂਬਰ ਜਿਹੜੇ ਉਹ ਮੌਜੂਦ ਨੇ ਤੇ ਸਾਡੇ ਵੱਲੋਂ ਜਿਹੜੇ ਪ੍ਰਬੰਧ ਮੁਕੰਮਲ ਨੇ, ਕਿਉਂਕਿ ਜੇ ਤਾਂ ਸਰਬਸੰਮਤੀ ਹੋ ਜਾਂਦੀ ਆ ਤਾਂ ਉਹ ਸਭ ਤੋਂ ਵਧੀਆ ਹੈ। ਜੇ ਨਹੀਂ ਹੁੰਦੀ ਸਰਬਸੰਮਤੀ ਤਾਂ ਜਿਹੜੀ ਚੋਣ ਹੋਣੀ ਆ, ਉਹ ਅਸੀਂ ਪ੍ਰਬੰਧ ਮੁਕੰਮਲ ਕੀਤੇ ਹੁੰਦੇ ਆ। ਸਾਡੇ ਕੋਲ ਬੈਲਟ ਪੇਪਰ ਵੀ ਤਿਆਰ ਹੁੰਦੇ ਆ ਤੇ ਉਹ ਜਿਹੜੀ ਪ੍ਰੋਸੈਸ ਹੁੰਦਾ ਵਾ, ਉਹ ਜਿਹੜੇ ਮੌਜੂਦਾ ਪ੍ਰਧਾਨ ਜੀ ਹੁੰਦੇ ਨੇ, ਉਹ ਹਾਊਸ ਕੋਲੋਂ ਨਾਂ ਮੰਗਦੇ ਨੇ ਕਿ ਪ੍ਰਧਾਨਗੀ ਪਦ ਲਈ ਕਿਸੇ ਦਾ ਨਾਂ ਪੇਸ਼ ਕੀਤਾ ਜਾਵੇ, ਤੇ ਇੱਕ ਮੈਂਬਰ ਉੱਠ ਕੇ ਨਾਂ ਪੇਸ਼ ਕਰਦਾ ਹੈ, ਦੂਜੇ ਮੈਂਬਰ ਸਾਹਿਬ ਜਿਹੜੇ ਉਹ ਨਾਂ ਦੀ ਤਾਈਦ ਕਰਦੇ ਨੇ, ਇੱਕ ਤਾਈਦ ਮਜੀਦ ਕਰਦੇ ਨੇ। ਇਸੇ ਤਰ੍ਹਾਂ ਦੁਬਾਰਾ ਪ੍ਰਧਾਨ ਸਾਹਿਬ ਵੱਲੋਂ ਦੁਬਾਰਾ ਪੁੱਛਿਆ ਜਾਂਦਾ ਕਿ ਹੋਰ ਕਿਸੇ ਨੇ ਕੋਈ ਨਾਂ ਪੇਸ਼ ਕਰਨਾ ਹੋਵੇ, ਤੇ ਜੇ ਕੋਈ ਹੋਰ ਨਾਂ ਹੋਵੇ ਤਾਂ ਉਹ ਵੀ ਇਹੋ ਪ੍ਰੋਸੈਸ ਅਪਣਾਇਆ ਜਾਂਦਾ। ਤੇ ਜੇ ਕੋਈ ਨਾਂ ਨਾ ਆਉਣ ਹੋਵੇ, ਫਿਰ ਉਹ ਜੈਕਾਰਿਆਂ ਦੀ ਗੂੰਜ 'ਚ ਜਿਹੜੀ ਉਹ ਪ੍ਰਵਾਨਗੀ ਲੈ ਲਈ ਜਾਂਦੀ ਹੈ। ਇਸੇ ਤਰ੍ਹਾਂ ਅਹੁਦੇ ਦਾ ਸੀਨੀਅਰ ਮੀਤ ਪ੍ਰਧਾਨ ਦੀ ਹੁੰਦੀ ਆ, ਇਸੇ ਤਰ੍ਹਾਂ ਜੂਨੀਅਰ ਮੀਤ ਪ੍ਰਧਾਨ, ਜਨਰਲ ਸਕੱਤਰ, ਚਾਰੇ ਜਿਹੜੇ ਅਹੁਦੇਦਾਰ ਹੁੰਦੇ ਆ, ਉਹਨਾਂ ਦਾ ਪ੍ਰੋਸੈਸ ਸੇਮ ਹੁੰਦਾ ਹੈ। ਤੇ 11 ਮੈਂਬਰ ਜਿਹੜੇ ਉਹ ਐਗਜ਼ੈਕਟਿਵ ਦੇ ਚੁਣੇ ਜਾਂਦੇ ਆ। ਤੇ ਆਸ ਹੈ ਕਿ ਐਤਕਾਂ ਸ਼ਾਇਦ ਗੁਰੂ ਮਹਾਰਾਜ ਕਿਰਪਾ ਕਰੇ, ਸਰਬਸੰਮਤੀ ਨਾਲ ਚੋਣ ਹੋਵੇ।
ਕੀ ਲੱਗਦਾ ਕਿ ਵਿਰੋਧੀ ਧੜਾ ਵੀ ਕੋਈ ਆਪਣਾ ਮੈਂਬਰ ਖੜਾ ਕਰ ਸਕਦਾ?
ਦੇਖੋ, ਮੈਂ ਤੇ ਗੁਰੂ ਚਰਨਾਂ 'ਚ ਅਰਦਾਸ ਹੀ ਕਰ ਸਕਦਾ ਕਿ ਪੰਥ 'ਚ ਏਕਤਾ ਜ਼ਰੂਰੀ ਹੈ, ਤੇ ਏਕਤਾ ਤਾਂ ਹੀ ਹੋ ਸਕਦੀ ਜੇ ਮੁੱਢ ਬੰਨ੍ਹਣ ਲਈ ਪ੍ਰਧਾਨਗੀ ਚੋਣ 'ਚ ਏਕਤਾ ਹੋਵੇ।
ਤੇ ਇਹ ਕਿੰਨੇ ਵਜੇ ਸ਼ੁਰੂ ਹੋਏਗੀ ਚੋਣ ਤੇ ਕਿੰਨੇ ਵਜੇ ਤੱਕ?
12 ਵਜੇ ਦਾ ਟਾਈਮ ਹੈ ਜੀ, 12 ਵਜੇ ਜਿਹੜੀ ਉਹ ਇਲੈਕਸ਼ਨ ਸ਼ੁਰੂ ਤੇ ਕਾਰਵਾਈ ਸ਼ੁਰੂ ਹੋਣੀ ਆ। ਪਹਿਲਾਂ ਮਹਾਰਾਜ ਦਾ ਪ੍ਰਕਾਸ਼ ਹੋ ਜਾਣਾ, ਮੁੱਖ ਵਾਕ ਹੁੰਦਾ ਆ, ਫਿਰ ਅਰਦਾਸ ਬੇਨਤੀ ਕਰਕੇ ਤੇ ਜਿਹੜਾ ਉਹ ਕਾਰਵਾਈ ਜਿਹੜੀ ਹਾਊਸ ਦੀ ਸ਼ੁਰੂ ਹੁੰਦੀ ਹੈ।